Hey guys, welcome to my another vlog. So ਅੱਜ ਕਿੰਨੇ ਟਾਈਮ ਬਾਅਦ ਵਲੌਗ ਆਇਆ ਆ। ਹੁਣ ਅਸੀਂ ਰੈਗੂਲਰਲੀ ਵਲੌਗ ਪਾਇਆ ਕਰਾਂਗੇ ਜਲਦੀ ਜਲਦੀ। ਸੋ ਸਵੇਰ ਦੇ ਵੱਜ ਗਏ ਆ ਛੇ, ਪਾਪਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਆ। ਸੋ ਹੁਣ ਅਸੀਂ ਸੈਰ ਕਰਨ ਚੱਲੇ ਆ ਤੇ ਤੁਹਾਨੂੰ ਵੀ ਵਲੌਗ 'ਚ ਦਿਖਾਵਾਂਗੇ। ਚੱਲੀ ਆ।
ਲੱਗਦਾ ਕਿ ਐਂ ਜਿੱਦਾਂ ਕਿਤੇ ਕੰਮ ਤੇ ਚੱਲਿਆ ਨੇ ਸਫਾਈ ਕਰਨ।
ਆਹੋ, ਚੱਲ। ਆ ਦੇਖੋ ਗਾਇਸ, ਬਗਲੇ ਕਿੰਨੇ ਆ।
ਦੇਖੋ, ਜਿਹੜੇ ਅਸੀਂ ਤੁਹਾਨੂੰ ਪੁਰਾਣੇ ਬਲੌਗ ਵਿੱਚ ਬੂਟੇ ਦਿਖਾਏ ਸੀਗੇ, ਹੁਣ ਦੇਖੋ ਕਿੱਡੇ ਵੱਡੇ ਹੋ ਗਏ। ਅਮਰੂਦ।
ਆ ਅਮਰੂਦ ਦਾ ਬੂਟਾ, ਬਾਕੀ ਫੁੱਲਾਂ ਦਾ।
ਤੁਲਸੀ ਦਾ ਚਲੋ ਅਸੀਂ ਬਾਟ ਉਹ ਲੈ ਲਈ। ਤੇ ਨਿੰਬੂ ਦੇਖੋ।
ਨਿੰਬੂ। ਹਾਂ।
ਕਿੰਨੇ ਹੀ ਹੋਏ।
ਅੰਦਰ ਕਿੱਦਾਂ ਕਹਿੰਦਾ ਇਹ ਲੋਨ ਨੂੰ ਕਿੱਦਾਂ ਲੋਨ?
ਸੋ ਮੰਮੀ ਝਾੜੂ ਲਾਉਂਦੇ ਪਏ ਆ।
ਆ ਉੜ ਗਿਆ। ਉਹਨੇ ਇੱਥੇ ਕਿੰਨੇ ਕਾਂ ਬੈਠੇ ਸੀ ਓਏ।
ਆ ਦੇਖੋ ਗਾਇਸ, ਛੋਟੀ ਜਿਹੀ ਗਾਂ। ਜਦੋਂ ਅਸੀਂ ਆਉਂਦੇ ਹੁੰਦੇ ਨਾ, ਇੱਥੇ ਹੀ ਹੁੰਦੇ ਆ। ਆ ਰਿਹਾ ਕਹਿੰਦੀ ਵੀ। ਇੱਕ ਹੋਰ ਗਾਂ ਆ। ਕਹਿੰਦੀ ਵੀ ਮੇਰੀ ਵੀਡੀਓ ਸ਼ੂਟ ਹੁੰਦੀ ਪਈ ਹੈ। ਥੋੜਾ ਪੋਚਾ ਲਾਉਂਦੇ ਆ।
ਚੱਲ ਲਾ ਲਾ ਮੰਮੀ ਦਾ। ਤੇ ਹੁਣ ਪਾਪਾ ਪੋਚਾ ਲਾ ਰਹੇ ਆ।
ਸਫਾਈ।
ਆਹ ਪਾਣੀ ਪਾਉਂਦੀ ਸਾਰੇ ਬੂਟਿਆਂ ਨੂੰ। ਸੱਤੇ ਕਿਉਂ ਲਾਇਆ ਬਹੁਤ ਹੁੰਦੀ ਜੀ।
ਪ੍ਰਿੰਸੈਸ।
ਪ੍ਰਿੰਸੈਸ ਬਣਦੀ। ਤੇ ਆਹ ਦੇਖੋ, ਪਹਿਲਾਂ ਵੀ ਅਸੀਂ ਹਜੇ ਅਮਰੂਦ ਕੱਟ ਕੇ ਖਾ ਚੁੱਕੇ, ਹੁਣ ਹੋਰ ਹੋ ਰਹੇ ਆ। ਚਾਹ ਪੀਵਾਂਗੇ। ਫਿਰ ਫੜਨ ਨੂੰ ਆ ਰਹੀ ਆ।
ਅਰੇ ਯਾਰ, ਬਿੱਲੇ ਹੱਥ ਚੱਲ।
ਹੁਣ ਧੂਪ ਬੱਤੀ ਕਰਨ ਲੱਗੀ ਆ।
ਚੱਲ ਇਹਨੂੰ ਹੱਥ ਚਲੋ ਸਾਬਣ ਨਾਲ ਚਾਹ ਬਣਾ ਕੇ ਲਿਆਂਦੀ ਨੇ, ਕਹਿੰਦੀ ਚਾਹ ਪੀਣੀ ਆ ਇੱਥੇ ਬਹਿ ਕੇ।
ਹੁਣ ਚਾਹ ਪੀਣੀ ਆ। ਸਫਾਈ ਵਗੈਰਾ ਵੀ ਕਰ ਲਈ ਬੂਟਿਆਂ ਨੂੰ।
ਉਹ ਕਹਿੰਦੀ ਸੀ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੁੰਦੀ, ਚਾਹ ਇੱਧਰ ਪੀਣੀ, ਇੱਧਰ ਪੀਣੀ, ਸਾਰਾ ਕੁਝ ਬਣਾ।
ਸਫਾਈ ਵੀ ਕਰ ਲਈ, ਬੂਟਿਆਂ ਨੂੰ ਪਾਣੀ ਵੀ ਪਾਤਾ। ਹੁਣ ਹੱਥ ਵਗੈਰਾ ਧੋ ਕੇ ਚਾਹ ਪੀਵਾਂਗੇ। ਹੁਣ ਅਸੀਂ ਲੱਗੇ ਚਾਹ ਪੀਣ।
ਆ ਜਾਓ ਪਾਪਾ।
ਗਲਾਸ ਵੀ ਲੈ ਕੇ ਆਈਏ, ਬੋਤਲ ਚ ਪਾ ਕੇ ਲੈ ਕੇ ਆਈਏ। ਥੋੜੀ ਜਿਹੀ ਪਾਇਓ। ਬਸ ਬਸ। ਸੋ ਚਾਹ ਨਾਲ ਖਾਣ ਲੱਗੇ ਹੁਣ ਬਿਸਕੁਟ।
ਹਾਂ, ਚਲੋ ਵੀ ਬੱਚਿਓ, ਚਾਹ ਵੀ ਹੋ ਗਈ ਹੈ, ਸਫਾਈ ਵੀ ਹੋ ਗਈ ਹੈ, ਸੈਰ ਵੀ ਹੋ ਗਈ ਹੈ, ਤੇ ਹੁਣ ਆਪਾਂ ਘਰ ਨੂੰ ਚੱਲੀਏ, ਠੀਕ ਹੈ? ਚਲੋ।
ਚਲੋ।
ਗਾਇਸ, ਆਏਗਾ ਕੀੜਾ ਜੋ ਕਿ ਨਿੰਬੂ ਤੇ ਲੱਗਾ ਸੀ।
ਨਿੰਬੂ ਆਹ ਘਰ ਲੈ ਆਂਦੀ ਹੁੰਦੀ ਹੈ, ਫੇਰ ਬਾਅਦ ਚੋਂ ਸੱਟਦੇ ਹੁੰਦੇ, ਕਹਿੰਦੇ ਆ ਪਾਲਣਾ, ਬਾਅਦ ਚੋਂ ਤਿਤਲੀ ਬਣਦੀ ਹੁੰਦੀ ਇਹਦੀ।
ਮੈਂ ਨਹੀਂ ਆ ਲੈ ਕੇ ਜਾਂਦੀ।
ਚਲੋ।